ਕਾਂਗਰਸ ਦੇ ਵੱਡੇ ਲੀਡਰ ਤੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਖਿਲਾਫ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ED ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਜਾਣਕਾਰੀ ਮੁਤਾਬਕ ਸੁਖਪਾਲ ਸਿੰਘ ਖਹਿਰਾ ਤੇ ਨਸ਼ਾ ਤਸਕਰ ਗੁਰਦੇਵ ਸਿੰਘ ਨਾਲ ਲੈਣ ਦੇਣ ਦੇ ਵੱਡੇ ਇਲਜ਼ਾਮ ਨੇ, ਜਿਸ ਦੇ ਆਧਾਰ ਤੇ ED ਵੱਲੋਂ ਵੱਡਾ ਐਕਸ਼ਨ ਲੈ ਖਹਿਰਾ ਦੀ ਚੰਡੀਗੜ੍ਹ ਵਾਲੀ ਕੋਠੀ ਅਟੈਚ ਕੀਤੀ ਗਈ ਹੈ, ਜਿਸ ਦੀ ਕੀਮਤ 3.82 ਕਰੋੜ ਹੈ, ਜਿਸ ਦੀ ਜਾਣਕਾਰੀ ED ਦੇ ਆਫੀਸ਼ੀਅਲ ਪੇਜ ਤੇ ਵੀ ਸਾਂਝੀ ਕੀਤੀ ਗਈ। ਇਸ ਤੋਂ ਬਾਅਦ ਖਹਿਰਾ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰ ਦੱਸਿਆ ਗਿਆ। ਖਹਿਰਾ ਨੇ ਲਿਖਿਆ, ਮੈਨੂੰ ਹੁਣੇ ਮੀਡੀਆ ਰਾਹੀਂ ਪਤਾ ਲੱਗਾ ਹੈ ਕਿ ED ਨੇ ਮੇਰੀ ਚੰਡੀਗੜ੍ਹ ਰਿਹਾਇਸ਼ ਨੂੰ ਜ਼ਬਤ ਕਰ ਲਿਆ ਹੈ, ਜਿਸ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਨੂੰ ED ਜਾਂ ਕਿਸੇ ਹੋਰ ਸਰਕਾਰੀ ਸਰੋਤ ਤੋਂ ਇਸ ਬਾਰੇ ਕੋਈ ਨੋਟਿਸ ਨਹੀਂ ਮਿਲਿਆ। ਭਾਵੇਂ ਖਬਰ ਸਹੀ ਹੋਵੇ, ਮੈਨੂੰ ਮੀਡੀਆ ਨੂੰ ਖਬਰਾਂ ਜਾਰੀ ਕਰਨ ਦੀ ਬਜਾਏ ਸੂਚਿਤ ਕੀਤਾ ਜਾਣਾ ਚਾਹੀਦਾ ਸੀ। ਇਹ ਇਸ ਜਾਣੇ ਪਛਾਣੇ ਤੱਥ ਤੋਂ ਇਲਾਵਾ, ਸ਼ੁੱਧ ਚਰਿੱਤਰ ਹੱਤਿਆ ਤੋਂ ਇਲਾਵਾ ਕੁਝ ਵੀ ਨਹੀਂ ਹੈ ਕਿ ਭਾਜਪਾ ਪੂਰੇ ਭਾਰਤ ਵਿੱਚ ਵਿਰੋਧੀ ਆਗੂਆਂ ਨੂੰ ਫਸਾਉਣ ਲਈ ED ਦੀ ਦੁਰਵਰਤੋਂ ਕਰ ਰਹੀ ਹੈ। ਤਾਂ ਖਹਿਰਾ ਵੱਲੋਂ ED ਦੇ ਇਸ ਐਕਸ਼ਨ ਨੂੰ ਬੀਜੇਪੀ ਦੀ ਸਾਜ਼ਿਸ਼ ਦੱਸਿਆ ਗਿਆ। ਖਹਿਰਾ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਨੂੰ ਇਸ ਬਾਰੇ ਸੂਚਿਤ ਨਹੀਂ ਕੀਤਾ ਗਿਆ। ਜ਼ਿਕਰੇ ਖਾਸ ਹੈ ਕਿ ED ਦੇ ਇਸ ਐਕਸ਼ਨ ਨਾਲ ਸਿਆਸਤ ਗਰਮਾ ਗਈ ਹੈ ਤੇ ਕਾਂਗਰਸ ਦੇ ਲੀਡਰਾਂ ਵੱਲੋਂ ED ਦੇ ਇਸ ਐਕਸ਼ਨ ਦੀ ਨਿੰਦਾ ਕੀਤੀ ਜਾ ਰਹੀ ਹੈ ਤੇ ਬੀਜੇਪੀ ਨੂੰ ਘੇਰ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀਆਂ ਗਈਆਂ ਨੇ। ਇਸ ਨੂੰ ਲੈ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਲਿਖਿਆ, ED ਇੱਕ ਰਾਜਨੀਤਿਕ ਔਜ਼ਾਰ ਤੋਂ ਵੱਧ ਕੁਝ ਨਹੀਂ ਰਹਿ ਗਈ ਹੈ। ਹਰ ਚੋਣ ਤੋਂ ਪਹਿਲਾਂ ਭਾਜਪਾ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਲਈ ED ਨੂੰ ਹਥਿਆਰ ਬਣਾਉਂਦਾ ਹੈ। ਭੂਪੇਸ਼ ਬਘੇਲ ਜੀ ਵਰਗੇ ਸੀਨੀਅਰ ਨੇਤਾਵਾਂ ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਜੀ ਤੱਕ ਭਾਜਪਾ ਦੀ ਬਦਲਾਖੋਰੀ ਦੀ ਰਾਜਨੀਤੀ ਸਪਸ਼ਟ ਹੈ। ਖਹਿਰਾ ਜੀ ਦੇ ਦਹਾਕਿਆਂ ਪੁਰਾਣੇ ਘਰ ਨੂੰ ਜੋੜਨਾ ਇੱਕ ਹੋਰ ਨਿਰਾਸ਼ਾਜਨਕ ਕਦਮ ਹੈ। ਅਸੀਂ ਆਪਣੇ ਨੇਤਾਵਾਂ ਦੇ ਨਾਲ ਮਜ਼ਬੂਤੀ ਨਾਲ ਖੜ੍ਹੇ ਹਾਂ ਅਤੇ ਕਦੇ ਵੀ ਅਜਿਹਾ ਦਬਾਅ ਅੱਗੇ ਨਹੀਂ ਝੁਕਾਂਗੇ। ਜੇ ਕੁਝ ਵੀ ਹੈ ਤਾਂ ਇਹ ਸਾਡੀ ਤਾਕਤ ਸਾਬਤ ਕਰਦਾ ਹੈ। ਭਾਜਪਾ ਨੂੰ ਸਾਨੂੰ ਚੁਣੌਤੀ ਦੇਣ ਲਈ ED ਵਰਗੀਆਂ ਏਜੰਸੀਆਂ ਦੀ ਲੋੜ ਹੈ। ਭਰੋਸਾ ਰੱਖੋ, ਅਸੀਂ ਫਿਰ ਵੀ ਉਹਨਾਂ ਨੂੰ ਹਰਾਵਾਂਗੇ। ਤਾਂ ਵੜਿੰਗ ਵੱਲੋਂ ਭਾਜਪਾ ਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ। ਇਸ ਦੇ ਨਾਲ ਹੀ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਸ ਖਿਲਾਫ ਲਿਖਿਆ, ਇੰਜ ਲੱਗਦਾ ਹੈ ਕਿ ਭਾਜਪਾ ਕਾਂਗਰਸ ਤੋਂ ਡਰਦੀ ਹੈ। ਪਹਿਲਾਂ ਪੰਜਾਬ ਦੇ ਜੀਐਸ ਇੰਚਾਰਜ ਭੂਪੇਸ਼ ਬਘੇਲ ਜੀ ਨੂੰ ED ਦੇ ਨਿਸ਼ਾਨਾ ਬਣਾਇਆ ਸੀ ਅਤੇ ਹੁਣ ਮੇਰੇ ਸਾਥੀ ਐਮਐਲਏ ਦੀ ਕੁਰਕੀ ਸੁਖਪਾਲ ਜੀ ਦੇ ਘਰ ਨੂੰ ED ਨੇ ਬੇਤੁਕਾ ਆਧਾਰ ਤੇ ਜ਼ਬਤ ਕਰਨਾ ਇੱਕ ਹੋਰ ਉਦਾਹਰਣ ਹੈ ਕਿ ਭਾਜਪਾ ਕੇਂਦਰੀ ਏਜੰਸੀਆਂ ਰਾਹੀਂ ਆਪਣੇ ਵਿਰੋਧੀਆਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਕਾਰਵਾਈਆਂ ਸਾਨੂੰ ਕਿਸੇ ਵੀ ਤਰ੍ਹਾਂ ਨਹੀਂ ਰੋਕ ਸਕਦੀਆਂ ਅਤੇ ਅਸੀਂ ਹੋਰ ਵੀ ਮਜ਼ਬੂਤੀ ਨਾਲ ਲੜਾਂਗੇ। ਉਧਰ ਹੀ ਕਾਂਗਰਸ ਦੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ED ਦੇ ਇਸ ਐਕਸ਼ਨ ਤੇ ਰੋਸ ਪ੍ਰਗਟ ਕੀਤਾ ਹੈ ਤੇ ਲਿਖਿਆ, 1990 में बने घर को 2015 के केस से कैसे जोड़ा जा सकता है? एजेंसियों ने पहले भूपेश बघेल जी के घर पर छापेमारी की और अब विधायक खैरा की धक्केशाही के खिलाफ उठती आ रही आवाज को दबाने की कोशिश कर रही है। लेकिन मैं विश्वास के साथ कह सकता हूं कि जिस तरह एजेंसियां बघेल जी के घर से खाली हाथ लौटी, वैसे ही खैरा साहब के मामले में भी वो खाली हाथ लौटेंगी। आपका ऑपरेशन ऑपोजिशन पंजाब कांग्रेस को डरा नहीं सकता।
ਤਾਂ ED ਦੇ ਇਸ ਐਕਸ਼ਨ ਦੇ ਖਿਲਾਫ ਪੂਰੀ ਕਾਂਗਰਸ ਪਾਰਟੀ ਡਟ ਕੇ ਖੜ ਗਈ ਹੈ ਤੇ ਸਿੱਧਾ ਸਿੱਧਾ ਇਸ ਨੂੰ ਭਾਜਪਾ ਦੀ ਬਦਲਾਖੋਰੀ ਰਾਜਨੀਤੀ ਦੱਸ ਰਹੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ED ਦਾ ਇਸ ਐਕਸ਼ਨ ਦਾ ਕੀ ਅਸਰ ਪੈਂਦਾ ਹੈ ਤੇ ਇਸ ਤੇ ਹੀ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟ ਲਈ ਦੇਖਦੇ ਰਹੋ Punjab Tak.